ਆਲ ਇੰਡੀਆ ਕਾਂਗਰਸ ਪਾਰਟੀ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਧਰਨੇ ਲਗਾਏ ਗਏ ਨੇ। ਇਸੇ ਲੜੀ ਦੇ ਤਹਿਤ ਧੂਰੀ ਵਿਖੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨਾ ਲਗਾਇਆ ਗਿਆ। ਬਲਾਕ ਪੱਧਰ ਤੇ ਯੂਥ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਸ਼ੁਭਮ ਸ਼ਰਮਾ ਸ਼ੁਭੀ ਨੇ ਇਸ ਦੀ ਅਗਵਾਈ ਕੀਤੀ ਹੈ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰਪਾਲ ਸਿੰਘ ਸੀਵੀਆ, ਸਾਬਕਾ ਵਿਧਾਇਕ ਸੰਗਰੂਰ ਨੇ ਸ਼ਿਰਕਤ ਕੀਤੀ। ਇਸ ਦੌਰਾਨ ਪੂਰੇ ਧੂਰੀ ਸ਼ਹਿਰ ਦੇ ਵਿੱਚ ਰੈਲੀ ਕੱਢੀ ਗਈ। ਹੱਥ ਦੇ ਵਿੱਚ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਗਿਆ।
ਆਏ ਹੋ, ਕੀ ਕਹਿਣਾ ਚਾਹੋਗੇ?
ਆਲ ਇੰਡੀਆ ਕਾਂਗਰਸ ਕਮੇਟੀ ਦੀ ਤਰਫ ਤੋਂ ਨਿਰਦੇਸ਼ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਜੋ ਵੀ ਕਾਂਗਰਸ ਦੇ ਬਲਾਕ ਹੈ, ਹਰ ਬਲਾਕ ਦੇ ਵਿੱਚ ਬਲਾਕ ਕਾਂਗਰਸ ਪ੍ਰਧਾਨਾਂ ਦੀ ਜ਼ਿੰਮੇਵਾਰੀ ਤੇ ਡਿਊਟੀ ਲਾਈ ਗਈ ਹੈ। ਜਿਹੜਾ ਪ੍ਰੋਗਰਾਮ ਹੈ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਅੱਜ ਮੈਂ ਸਮਝਦਾ ਕਿ ਜੋ ਬੀਜੇਪੀ ਦੀ ਸਰਕਾਰ ਜੋ ਹਿੰਦੁਸਤਾਨ ਦੇ ਵਿੱਚ ਜਿਸ ਨੂੰ ਰਾਜ ਕਰਨ ਦਾ ਮੌਕਾ ਮਿਲਿਆ, ਇਹ ਉਹ ਜਿਹੀ ਸਰਕਾਰ ਹੈ ਕਿ ਜਿਸ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਨਾ ਤਾਂ ਕੋਈ ਯੋਗਦਾਨ ਹੈ, ਨਾ ਕਿਸੇ ਬੀਜੇਪੀ ਦੇ ਕਿਸੇ ਲੀਡਰ ਦਾ ਕੋਈ ਯੋਗਦਾਨ ਹੈ। ਅੱਜ ਇਹ ਗੱਲਾਂ ਕਰਦੇ ਨੇ, ਅੱਜ ਆਰਐਸਐਸ ਦੇ ਪ੍ਰਧਾਨ ਭਾਗਵਤ ਜੀ ਕਹਿੰਦੇ ਨੇ ਕਿ ਸਾਡਾ ਦੇਸ਼ ਤਾਂ ਆਜ਼ਾਦ ਹੀ ਹੁਣ ਹੋਇਆ ਕੁਝ ਸਾਲਾਂ ਤੋਂ, ਜਦੋਂ ਦਾ ਧਰਮ ਦਾ ਜਦੋਂ ਮੰਦਰ ਦਾ ਨਿਰਮਾਣ ਹੋਇਆ, ਤੇ ਇਸ ਤੋਂ ਪਹਿਲਾਂ ਇਹਨਾਂ ਨੇ ਦੇਸ਼ ਦੀ ਉਸ ਆਜ਼ਾਦੀ ਦੇ ਵਿੱਚ ਸਾਂਝਾ ਜਿਹੜਾ ਖੂਨ ਡੁੱਲਿਆ ਸੀ ਹਿੰਦੁਸਤਾਨ ਦੇ ਲੋਕਾਂ ਦਾ, 100 ਸਾਲ ਤੱਕ ਅਸੀਂ ਸੰਘਰਸ਼ ਕੀਤਾ ਦੇਸ਼ ਦੀ ਆਜ਼ਾਦੀ ਦੇ ਲਈ, ਉਹ ਤਾਂ ਸਾਰੇ ਦਾ ਸਾਰਿਆਂ ਦਾ ਅਪਮਾਨ ਕੀਤਾ ਗਿਆ। ਅੱਜ ਇਹ ਲੋਕ ਸੰਵਿਧਾਨ ਤੋਂ ਵੀ ਮੁੱਕਰਨਾ ਚਾਹੁੰਦੇ ਨੇ। ਇਹਨਾਂ ਦੀ ਤਾਂ ਉਸ ਵਕਤ ਵੀ ਕੋਸ਼ਿਸ਼ ਸੀ ਕਿ ਜੇ 400 ਤੋਂ ਵੱਧ ਅਸੀਂ ਸੀਟਾਂ ਜਿੱਤੀਏ ਤਾਂ ਅਸੀਂ ਭਾਰਤ ਦਾ ਇਹ ਸੰਵਿਧਾਨ ਬਦਲ ਦਈਏ। ਇਹ ਸੰਵਿਧਾਨ ਜੋ ਸਾਨੂੰ ਅੰਬੇਦਕਰ ਜੀ ਨੇ ਦਿੱਤਾ, ਜੋ ਕਾਂਗਰਸ ਪਾਰਟੀ ਦੇ ਉਸ ਵਕਤ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਅੰਬੇਦਕਰ ਦੀ ਜ਼ਿੰਮੇਵਾਰੀ ਲਾਈ ਕਿ ਸਾਰੇ ਦੁਨੀਆ ਦੇ ਸੰਵਿਧਾਨਾਂ ਨੂੰ ਦਾ ਚੰਗੀ ਤਰ੍ਹਾਂ ਅਧਿਐਨ ਕਰਕੇ ਫਿਰ ਅਸੀਂ ਸੰਵਿਧਾਨ ਬਣਾਇਆ ਜਾਵੇ, ਤਾਂ ਜੋ ਮੈਂ ਸਮਝਦਾ ਅੰਬੇਦਕਰ ਜੀ ਨੇ ਸੰਵਿਧਾਨ ਸਾਨੂੰ ਦਿੱਤਾ, ਜਿਸ ਦੇ ਵਿੱਚ ਦਲਿਤਾਂ ਦੀ, ਗਰੀਬਾਂ ਦੀ, ਬੈਕਵਰਡ ਦੀ, ਸਾਰੇ ਧਰਮਾਂ ਦੀ, ਸਾਰੇ ਦੇ ਸਾਰੇ ਸੂਬਿਆਂ ਨੂੰ ਬਰਾਬਰ ਅਧਿਕਾਰ ਦੇਣ ਦੀ ਗੱਲ ਕੀਤੀ, ਸਾਡੇ ਮੌਲਿਕ ਅਧਿਕਾਰਾਂ ਦੀ ਗੱਲ ਕੀਤੀ ਕਿ ਸਾਨੂੰ ਬੋਲਣ ਦੀ ਆਜ਼ਾਦੀ ਦਾ ਅਧਿਕਾਰ ਸਾਨੂੰ ਦਿੱਤਾ, ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਦਿੱਤਾ, ਸਾਨੂੰ ਰੋਟੀ ਕੱਪੜੇ ਦਾ ਉਸ ਦਾ ਵੀ ਅਧਿਕਾਰ ਦਿੱਤਾ। ਜੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਦਾ ਰਾਜ ਸੀ, ਉਸ ਵਕਤ ਜਿਹੜਾ ਉਹਨਾਂ ਨੇ ਫੂਡ ਐਕਟ ਜਿਹੜਾ ਲੈ ਕੇ ਆਏ ਸੀ, ਜਿਸ ਦੇ ਅਧੀਨ ਸਾਰੇ ਗਰੀਬਾਂ ਨੂੰ ਜਿਹੜਾ ਮੁਫਤ ਜਿਹੜਾ ਅਨਾਜ ਦਿੱਤਾ ਗਿਆ। ਤੇ ਮੈਂ ਸਮਝਦਾ ਉਸ ਦੇ ਨਾਲ ਦੀ ਨਾਲ ਬਹੁਤ ਵੱਡੀ ਜਿਹੜੀ ਕਾਂਗਰਸ ਪਾਰਟੀ ਦੀ ਦੇਣ ਸੀ, ਆਰਟੀਆਈ ਦਾ ਜਿਹੜਾ ਸੀਗਾ ਉਹ ਵੀ ਸਾਨੂੰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਸਾਰੇ ਹਿੰਦੁਸਤਾਨ ਦੇ ਲੋਕ ਕਿਸੇ ਵੱਡੇ ਤੋਂ ਵੱਡੇ ਅਫਸਰ ਤੇ ਕਿਸੇ ਵੱਡੇ ਤੋਂ ਵੱਡੇ ਅਧਿਕਾਰੀ ਤੋਂ ਆਪਣੀ ਉਸ ਜਾਣਕਾਰੀ ਲੈ ਕੇ ਆਪਣੇ ਜਿਹੜੇ ਮੌਲਿਕ ਤੁਹਾਡੇ ਸੰਵਿਧਾਨ ਦੇ ਦਿੱਤੇ ਹੋਏ ਹੱਕ ਹੈ, ਉਹਨਾਂ ਦੇ ਉੱਪਰ ਪਹਿਰਾ ਦੇ ਸਕਣ। ਅੱਜ ਇਹ ਲੋਕ ਇਹ ਸੰਵਿਧਾਨ ਵੀ ਇਹਨਾਂ ਦੀਆਂ ਨਜ਼ਰਾਂ ਦੇ ਵਿੱਚ ਕੋਈ ਮਾਇਨੇ ਨਹੀਂ ਰੱਖਦਾ, ਜੇ ਸੰਵਿਧਾਨ ਨੂੰ ਵੀ ਖਤਮ ਕਰਨਾ ਚਾਹੁੰਦੇ ਨੇ। ਅੱਜ ਜੋ ਹਿੰਦੁਸਤਾਨ ਦੇ ਵਿੱਚ ਸ਼ਾਂਤੀ, ਅਮਨ ਹੈ, ਭਾਈਚਾਰਾ, ਸਾਰੇ ਧਰਮਾਂ ਦੇ ਲੋਕ ਜਿਸ ਆਪਸ ਦੇ ਵਿੱਚ ਇੱਕ ਕੜੀ ਦੇ ਵਿੱਚ ਇੱਕ ਹਾਰ ਦੇ ਵਾਂਗੂ ਪਰੋ ਕੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇੱਕ ਇਹੋ ਜਿਹਾ ਨਾਮ ਦਿੱਤਾ ਜਿਸ ਦੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ ਆਪਸੀ ਭਾਈਚਾਰੇ ਦੀ, ਆਪਸੀ ਅਮਨ ਤੇ ਸ਼ਾਂਤੀ ਦੀ, ਅੱਜ ਇਹ ਲੋਕ ਨਫ਼ਰਤ ਪੈਦਾ ਕਰਕੇ ਆਪਣਾ ਰਾਜ ਬਣਾ ਕੇ ਇਹ ਸਾਰੇ ਦੇ ਸਾਰੇ ਇੱਕ ਧਰਮ ਨਿਰਪੱਖ ਜਿਹੜਾ ਦੇਸ਼ ਹੈ ਉਹਨੂੰ ਖਤਮ ਕਰਕੇ ਇੱਕ ਹਿੰਦੂ ਧਰਮ ਦੇ ਹਿੰਦੂਤਵ ਦੇ ਨਾਮ ਦੇ ਉੱਪਰ ਜਿਹੜੇ ਹੈ ਦੇਸ਼ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਜੇਕਰ।